ਸਮੋਸਿਆਂ ਦੇ ਆਸ਼ਿਕ ਬਹੁਤ ਸਾਰੇ ਲੋਕ ਹੁੰਦੇ ਆ, ਕੁਝ ਕੁ ਸੁੱਕੇ ਖਾ ਜਾਂਦੇ ਆ, ਕੁਝ ਕੁ ਛੋਲੇ ਪਾ ਕੇ। ਛੋਲਿਆਂ ਵਾਲੇ ਸਮੋਸੇ ਦਾ ਰੇਟ ਹੋਰ ਹੁੰਦਾ ਤੇ ਸੁੱਕਾ ਖਾਣ ਦਾ ਰੇਟ ਹੋਰ ਹੁੰਦਾ। ਖੈਰ, ਸਾਡਾ ਪ੍ਰਸੰਗ ਇਹ ਨਹੀਂ, ਪਰ ਸਮੋਸਿਆਂ ਦਾ ਕੋਈ ਕਾਂਡ ਵਾਪਰ ਜੇ ਇਹ ਕਦੇ ਸੋਚਿਆ ਨਹੀਂ ਸੀ। ਸਮੋਸਿਆਂ ਕਰਕੇ ਵੀ ਰਾਜਨੀਤੀ ਹੋ ਜਾਂਦੀ ਹੈ, ਇਹਦੇ ਬਾਰੇ ਵੀ ਨਹੀਂ ਕਦੇ ਸੋਚਿਆ ਸੀ। ਪਰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਮੋਸਾ ਰਾਜਨੀਤੀ ਇਸ ਵੇਲੇ ਸਿਖਰ ਦੇ ਉੱਤੇ ਆ। ਤੁਸੀਂ ਕਹੋਗੇ ਵੀ ਦੇਸ਼ ਦੇ ਵਿੱਚ ਇੰਨਾ ਕੁਝ ਹੋਈ ਵਾਪਰੀ ਜਾਂਦਾ ਆ, ਸਮੋਸਿਆਂ ਵਾਲੀ ਗੱਲ ਕਿਹੜੀ ਆ ਗਈ? ਅਸਲ ਦੇ ਵਿੱਚ ਦੇਸ਼ ਦੇ ਨੇਤਾਵਾਂ ਦਾ ਇੱਕ ਹਿੱਸਾ ਚਾਰਾ ਖਾ ਗਿਆ, ਪੁਲ ਖਾ ਗਿਆ, ਸੜਕਾਂ ਖਾ ਗਿਆ, ਰੇਲਵੇ ਲਾਈਨਾਂ ਖਾ ਗਿਆ, ਤਾਬੂਤ ਖਾ ਗਿਆ। ਇੱਥੇ ਭਾਰਤ ਦੇ ਵਿੱਚ ਪਤਾ ਨਹੀਂ ਕੀ ਕੀ ਖਾਧਾ ਗਿਆ। ਇੱਥੇ ਗਰੀਬਾਂ ਦੀ ਪੈਨਸ਼ਨ ਖਾ ਲਈ ਗਈ ਆ, ਇੱਥੇ ਆਟਾ ਦਾਲ ਦੇ ਵਿੱਚ ਘਪਲਾ ਹੋ ਜਾਂਦਾ, ਇੱਥੇ ਬੜੀਆਂ ਗੱਲਾਂ ਐਸੀਆਂ ਹੁੰਦੀਆਂ, ਪਰ ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਨਹੀਂ ਜਾਂ ਬਹੁਤ ਘੱਟ ਕਾਰਵਾਈ ਹੁੰਦੀ ਆ। ਜੇ ਹੁੰਦੀ ਹੈ ਤਾਂ ਪਤਾ ਲੱਗਦਾ ਜੀ ਕਿ ਭਾਈ ਦਸ ਸਾਲ ਹੋ ਗਏ, ਪੰਜ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਕਾਰਵਾਈ ਦਰ ਕਾਰਵਾਈ, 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 ਕਾਰਵਾਈ। ਇੰਨੇ ਚਿਰ ਨੂੰ ਕਈ ਗਵਾਹ ਮਰ ਜਾਂਦੇ ਆ, ਕਈ ਮੁੱਕਰ ਜਾਂਦੇ ਆ ਤੇ ਬੰਦਾ ਪਾਕ ਸਾਫ਼ ਹੋ ਜਾਂਦਾ, ਉਹ ਚੋਣਾਂ ਲੜੀ ਜਾਂਦਾ, ਜਿੱਤੀ ਜਾਂਦਾ। ਪਰ ਹਿਮਾਚਲ ਪ੍ਰਦੇਸ਼ ਯਾਨੀ ਕਿ ਪਹਾੜੀ ਖੇਤਰ, ਯਾਨੀ ਕਿ ਵਾਦੀਆਂ ਦਾ ਖੇਤਰ, ਯਾਨੀ ਕਿ ਸਾਡਾ ਗੁਆਂਢੀ ਸੂਬਾ, ਉੱਥੇ ਪਤਾ ਲੱਗਾ ਜੀ ਕਿ ਇੱਕ ਸਮੋਸਿਆਂ ਨਾਲ ਸੰਬੰਧਿਤ ਬੜਾ ਵੱਡਾ ਘਪਲਾ ਸਾਹਮਣੇ ਆ ਗਿਆ ਤੇ ਸੀ I D the report ਸਾਹਮਣੇ ਆ ਗਈ ਆ। ਗੱਲ ਅਸਲ ਦੇ ਵਿੱਚ ਅਕਤੂਬਰ ਮਹੀਨੇ ਦੀ ਆ, ਯਾਨੀ ਕਿ ਪਿਛਲੇ ਮਹੀਨੇ ਦੀ। ਸੀ I D ਦੇ ਮੁੱਖ ਦਫ਼ਤਰ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਦੇ ਸੁਖਵਿੰਦਰ ਸੁੱਖੂ ਇੱਕ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਵਾਸਤੇ ਗਏ। ਸੀ I D ਅਧਿਕਾਰੀਆਂ ਨੇ ਗੱਲ ਕਹੀ ਕਿ ਭਾਈ ਆਪਾਂ ਮੁੱਖ ਮੰਤਰੀ ਸਾਹਿਬ ਦੀ ਤਕੜੇ ਤਰੀਕੇ ਨਾਲ ਸੇਵਾ ਕਰਨੀ ਆ। ਉਹਨਾਂ ਨੇ ਉੱਥੇ ਸਮੋਸਿਆਂ ਦੇ ਲਈ ਕਿਹਾ, ਕੇਕ ਮੰਗਵਾਏ ਜਾਣੇ ਮੁੱਖ ਮੰਤਰੀ ਸਾਹਿਬ ਦੇ ਲਈ। ਜਿਹੜੇ ਸੀ I D ਦੇ ਮੁੱਖ ਅਧਿਕਾਰੀ ਆ, ਉਹਨਾਂ ਨੇ ਆਪਣੇ ਤੋਂ ਹੇਠਲੇ ਪੁਲਿਸ ਅਧਿਕਾਰੀਆਂ ਨੂੰ ਇਹ ਗੱਲ ਕਹੀ ਕਿ ਭਾਈ ਤਿੰਨ ਡੱਬੇ ਲੈ ਕੇ ਆਉਣੇ ਆ ਫਲਾਣੇ ਹੋਟਲ ਦੇ ਵਿੱਚੋਂ, ਬੜਾ ਤਕੜਾ ਹੋਟਲ ਆ, ਫਲਾਣੇ ਹੋਟਲ ਦੇ ਵਿੱਚੋਂ ਸਮੋਸੇ ਇੰਨੇ ਤੇ ਉੱਥੋਂ ਭਾਈ ਤੁਸੀਂ ਕੇਕ ਇੰਨੇ ਲੈ ਕੇ ਆਉਣੇ ਆ। ਲਓ ਜੀ, ਉਹਨਾਂ ਅਧਿਕਾਰੀਆਂ ਨੇ ਆਪਣੇ ਤੋਂ ਹੇਠਲਿਆਂ ਨੂੰ ਕਹਿਤਾ ਵੀ ਭਾਈ ਜਾਓ ਲੈ ਕੇ ਆਉਣੇ ਆ, ਇੰਨੇ ਵੱਜ ਕੇ ਇੰਨੇ ਮਿੰਟ ਤੱਕ ਤੁਸੀਂ ਇੱਥੇ ਹਾਜ਼ਰ ਹੋਣੇ ਚਾਹੀਦੇ ਆ। ਉਹਨਾਂ ਨੇ ਆਪਣੇ ਤੋਂ ਹੇਠਲੇ ਅਧਿਕਾਰੀਆਂ ਨੇ ਕਹਿਤਾ ਤੇ ਜਿਹੜੇ ਹੇਠਲੇ ਪੱਧਰ ਦੇ ਅਧਿਕਾਰੀ ਆ ਉਹ ਭਾਈ ਚਲੇ ਗਏ ਰੈਸਟੋਰੈਂਟ ਦੇ ਵਿੱਚ, ਹੋਟਲ ਦੇ ਵਿੱਚੋਂ ਲੈਣ ਦੇ ਲਈ, ਤੇ ਉਹ ਡੱਬੇ ਲੈ ਕੇ ਤਿੰਨ ਤੇ ਸੰਬੰਧਿਤ ਵਿਭਾਗ ਦੇ ਵਿੱਚ ਆ ਗਏ ਜਿੱਥੇ ਸੀਐਮ ਸਾਹਿਬ ਨੇ ਆਉਣਾ। ਲਓ ਜੀ, ਉਹ ਡੱਬੇ ਆ ਕੇ ਇੱਕ ਅਧਿਕਾਰੀ ਨੂੰ ਫੜਾ ਦਿੱਤੇ ਗਏ, ਉਹਨੇ ਕਿਸੇ ਹੋਰ ਅਧਿਕਾਰੀ ਨੂੰ ਕਹਿਤਾ, ਇਉਂ ਕਰਦੇ ਕਰਦੇ ਉਹ ਕਿਸੇ ਹੋਰ ਪਾਸੇ ਚਲੇ ਗਏ, ਉਰੇ ਪਰੇ ਹੋ ਗਏ। ਤੇ ਪਰ ਹੁਣ ਇਸ ਮਸਲੇ ਦੇ ਉੱਤੇ ਕਾਰਵਾਈ ਪਤਾ ਕਿਉਂ ਛਿੜੀ ਆ? ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਇੱਕ ਵੀ ਸਮੋਸਾ ਨਹੀਂ ਮਿਲਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਇੰਨਾ ਕੁ ਕੇਕ ਵੀ ਨਹੀਂ ਮਿਲਿਆ, ਇੰਨਾ ਕੁ ਵੀ ਮੂੰਹ ਮਿੱਠਾ ਕਰਨ ਲਈ ਵੀ ਨਹੀਂ ਮਿਲਿਆ। ਉਹਨਾਂ ਨੂੰ ਪਤਾ ਹੀ ਨਹੀਂ ਵੀ ਚੈਰੀ ਉੱਤੇ ਲੱਗੀ ਸੀ ਕਿ ਨਹੀਂ ਲੱਗੀ ਸੀ, ਇਹ ਫਲੇਵਰ ਕਿਹੜਾ ਸੀ, ਉਹਨਾਂ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਨਾ ਇਹ ਪਤਾ ਵੀ ਭਾਈ ਸਮੋਸੇ ਦੇ ਵਿੱਚ ਮਟਰ ਕਿੰਨੇ ਸੀ, ਆਲੂ ਕਿੰਨਾ ਕੁ ਪਾਇਆ ਸੀ, ਇਹਦਾ ਕੱਦ ਕਿੰਨਾ ਕੁ ਸੀ, ਸਾਈਜ਼ ਕਿੰਨਾ ਕੁ ਸੀ, ਇਹ ਛੋਲਿਆਂ ਸਮੇਤ ਸੀ ਜਾਂ ਨਹੀਂ ਸੀ। ਲਓ ਜੀ, ਹੁਣ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਸਮੋਸਾ ਇੱਕ ਵੀ ਨਹੀਂ ਮਿਲਿਆ, ਪਰ ਉਹਨਾਂ ਦੇ ਸੁਰੱਖਿਆ ਕਰਮਚਾਰੀਆਂ ਦੇ ਵਿੱਚ ਇਹ ਤਿੰਨੇ ਡੱਬੇ ਵੰਡ ਦਿੱਤੇ ਗਏ। ਕਿਸੇ ਨੂੰ ਇੱਕ ਸਮੋਸਾ ਆ ਗਿਆ, ਕਿਸੇ ਨੂੰ ਇੱਕ ਪੀਸ ਆ ਗਿਆ ਕੇਕ ਦਾ, ਕਿਸੇ ਨੂੰ ਕੁਛ ਆ ਗਿਆ, ਕਿਸੇ ਨੂੰ ਕੁਛ ਆ ਗਿਆ। ਤੇ ਹੁਣ ਇਸ ਮਾਮਲੇ ਦੀ ਇਨਕੁਆਰੀ ਸ਼ੁਰੂ ਹੋ ਗਈ ਆ, ਇਹਦੀ ਪੜਤਾਲ ਸ਼ੁਰੂ ਹੋ ਗਈ ਆ।
ਹੁਣ ਸੀਆਈਡੀ ਨੇ ਕੀਤੀ ਪੜਤਾਲ ਤੇ ਭਾਈ ਆਪਣੀ ਰਿਪੋਰਟ ਪੇਸ਼ ਕਰਤੀ ਵੀ ਭਾਈ ਸਮੋਸਾ ਕਾਂਡ ਦੇ ਪਿੱਛੇ ਕਿਹੜੇ-ਕਿਹੜੇ ਲੋਕ ਜ਼ਿੰਮੇਵਾਰ ਆ। ਦੇਖੋ ਕਿੰਨੀ ਵੱਡੀ ਖੋਜ ਆ। ਇੰਨੀ ਵੱਡੀ ਖੋਜ ਨਾ ਤਾਂ ਨਿਊਟਨ ਨੇ ਕੀਤੀ, ਨਾ ਕੋਲੰਬਸ ਨੇ ਕੀਤੀ, ਨਾ ਆਇਨਸਟਾਈਨ ਨੇ ਕੀਤੀ। ਆਇਨਸਟਾਈਨ ਨੂੰ ਕੀ ਪਤਾ ਵਿਚਾਰੇ ਨੂੰ ਕਿ ਭਾਈ ਕੀ ਬਣ ਸਕਦਾ ਆਉਂਦੇ ਸਮੇਂ ਦੇ ਵਿੱਚ। ਖੈਰ, ਇੱਥੇ ਭਾਈ ਜਿਹੜੀ ਖੋਜ ਹੋਈ, ਰਿਪੋਰਟ ਤਿਆਰ ਕੀਤੀ ਗਈ ਤੇ ਸੀਆਈਡੀ ਦੇ ਅਧਿਕਾਰੀ ਨੇ ਪਤਾ ਕੀ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਇਹ ਕੰਮ ਸੀਆਈਡੀ ਤੇ ਸਰਕਾਰ ਵਿਰੋਧੀ ਹੈ। ਯਾਨੀ ਕਿ ਜੇਕਰ ਤੁਸੀਂ ਸਮੋਸਾ ਖਾ ਜਾਓਗੇ ਜਾਂ ਕਿਸੇ ਨੂੰ ਖਵਾਤਾ ਜਾਂ ਸਹੀ ਬੰਦੇ ਤੱਕ ਨਾ ਪਹੁੰਚਾ, ਤਾਂ ਇਹ ਕੰਮ ਸਰਕਾਰ ਵਿਰੋਧੀ ਹੈ, ਇਹਦੇ ਪਿੱਛੇ ਇੱਕ ਸਾਜ਼ਿਸ਼ ਹੈ, ਇਹ ਸੀਆਈਡੀ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ। ਬੀਜੇਪੀ ਨੇ ਇਸ ਮੁੱਦੇ ਨੂੰ ਚੱਕ ਲਿਆ, ਕਹਿੰਦੇ ਦੇਖੋ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਮੁੱਦੇ ਹੋਰ ਕਿੰਨੇ ਵੱਡੇ ਵੱਡੇ ਹੈਗੇ ਆ, ਤੇ ਆਹ ਦੇਖ ਲਓ ਜੀ ਇਹਨਾਂ ਨੂੰ ਸਮੋਸੇ ਫੁਰਦੇ ਆ, ਇਹਨਾਂ ਨੂੰ ਸਮੋਸੇ ਸੁੱਝਦੇ ਆ। ਹੁਣ ਪੱਤਰਕਾਰਾਂ ਦੇ ਅੜਿੱਕੇ ਆ ਗਏ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ ਨੂੰ ਕਿਹਾ ਜੀ ਕਿ ਸੂਬੇ ਦੇ ਵਿੱਚ ਚੱਲੀ ਕੀ ਜਾਂਦਾ, ਤੁਹਾਡੇ ਪਹੁੰਚਣ ਦੇ ਉੱਤੇ ਕੋਈ ਸਮੋਸਿਆਂ ਵਾਲਾ ਵਿਵਾਦ ਪੈਦਾ ਹੋਇਆ ਪਤਾ ਲੱਗਾ? ਉਹ ਕਹਿੰਦੇ ਜੀ ਮੈਂ ਤਾਂ ਕਦੇ ਸਮੋਸਾ ਖਾਧਾ ਹੀ ਨਹੀਂ, ਮੈਂ ਸਮੋਸਾ ਪਸੰਦ ਹੀ ਨਹੀਂ ਕਰਦਾ, ਨਾ ਹੀ ਅਸੀਂ ਇਹ ਗੱਲ ਕਹੀਏ ਵੀ ਭਾਈ ਇਹਦੀ ਸੀਆਈਡੀ ਪੜਤਾਲ ਕੀਤੀ ਜਾਵੇ, ਨਾ ਹੀ ਸਾਨੂੰ ਇਸ ਗੱਲ ਦਾ ਇਸ ਮੁੱਦੇ ਦਾ ਕੁਝ ਪਤਾ ਸੀ। ਸੀਆਈਡੀ ਦੇ ਅਧਿਕਾਰੀ ਇਹ ਗੱਲ ਕਹਿੰਦੇ ਕਿ ਵਿਰੋਧੀ ਪਾਰਟੀਆਂ ਸਿਆਸਤ ਕਰ ਰਹੀਆਂ, ਇਹ ਸਾਡਾ ਇੰਟਰਨਲ ਮਸਲਾ, ਇਹ ਸਾਡਾ ਅੰਦਰੂਨੀ ਮਸਲਾ ਵੀ ਅਸੀਂ ਚੀਜ਼ ਮੰਗਵਾਈ ਗਈ ਤਾਂ ਗਈ ਕਿੱਧਰ, ਗਈ ਢਿੱਡ 'ਚ, ਮੰਗਵਾਈ ਤੁਸੀਂ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਖਾ ਕੇ ਰਾਜ਼ੀ ਨਹੀਂ, ਮੈਨੂੰ ਸਮੋਸਾ ਪਸੰਦ ਨਹੀਂ, ਜਿਹਨੇ ਖਾਧੇ ਉਹ ਵੀ ਮਨੁੱਖ ਆ, ਉਹ ਵੀ ਅਧਿਕਾਰੀ ਹੀ ਹੈ, ਉਹ ਤੁਹਾਡੇ ਮਹਿਕਮੇ ਦਾ ਹੋਊਗਾ ਜਾਂ ਨਾਲ ਦੇ ਮਹਿਕਮੇ ਦਾ ਹੋਊਗਾ, ਕਈ ਮਹਿਕਮੇ ਮਿਲ ਕੇ ਤਾਂ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਸਮਾਗਮ ਦਾ ਪ੍ਰਬੰਧ ਕਰਦੇ ਆ। ਸੋ ਭਾਈ ਇੰਨੇ ਵੱਡੇ ਪੱਧਰ ਦੇ ਉੱਤੇ ਦੇਖੋ ਅਸੀਂ ਚੌਕਸੀ ਵਰਤਦੇ ਹੁੰਨੇ ਆ, ਖੋਜੀ ਬਿਰਤੀ ਸਾਡੀ ਐਵੇਂ ਨਹੀਂ ਆ ਕੁਝ ਛੋਟਾ ਕੰਮ ਆ ਵੀ ਭਾਈ ਅਸੀਂ ਸਮੋਸਾ ਖਾਣ ਵਾਲੇ ਬੰਦੇ ਫੜ ਲੈਣੇ ਆ। ਹੁਣ ਇਸ ਮਾਮਲੇ ਦੇ ਉੱਤੇ ਗਾਜ ਕਿਹਦੇ ਉੱਤੇ ਡਿੱਗੂਗੀ ਇਹ ਨਹੀਂ ਪਤਾ ਵੀ ਭਾਈ ਕੋਈ ਨਾ ਕੋਈ ਭੜੁੱਕ ਦੇਣਾ ਉਹਨਾਂ ਨੇ, ਕਿਸੇ ਨਾ ਕਿਸੇ ਦੇ ਉੱਤੇ ਕਾਰਵਾਈ ਹੋਊਗੀ। ਪਰ ਸਾਡੇ ਦੇਸ਼ ਦੇ ਵਿੱਚ ਸਮੋਸਿਆਂ ਦੀ ਰਾਜਨੀਤੀ ਵੀ ਚੱਲਦੀ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਮਸਲੇ ਬਹੁਤ ਸਾਰੇ ਨੇ ਸੱਚੀ ਮੁੱਚੀ, ਪਰ ਭਾਈ ਸਮੋਸਿਆਂ ਦਾ ਮਸਲਾ ਬੀਜੇਪੀ ਦੇ ਹੱਥ ਦੇ ਵਿੱਚ ਇੱਕ ਵਾਰ ਫਿਰ ਗੱਲ ਆ ਗਈ ਆ। ਕਾਂਗਰਸ ਇਹ ਗੱਲ ਕਹਿੰਦੀ ਕਿ ਬੀਜੇਪੀ ਦੇ ਪਿੜ ਪੱਲੇ ਕੁਝ ਨਹੀਂ, ਇਹਨਾਂ ਨੂੰ ਆਸ ਤੋਂ ਉਲਟ ਨਤੀਜੇ ਮਿਲੇ ਸੀ, ਇਹ ਸੋਚ ਰਹੇ ਸੀ ਕਿ ਭਾਈ ਹਿਮਾਚਲ 'ਚ ਸਾਡੀ ਸਰਕਾਰ ਬਣ ਜਾਣੀ ਆ, ਉਹ ਬਣੀ ਨਹੀਂ, ਹੁਣ ਇਹਨਾਂ ਨੂੰ ਸਮੋਸੇ ਸੁੱਝਦੇ ਆ। ਸਮੋਸਿਆਂ ਦੇ ਪਿੱਛੇ ਵੀ ਸਾਡੇ ਦੇਸ਼ ਦੇ ਵਿੱਚ ਆਹ ਰੌਲੇ ਪੈਂਦੇ ਆ। ਯਾਰ ਖਾਣ ਵਾਲੀ ਚੀਜ਼ ਆ, ਮੈਂ ਨਹੀਂ ਖਾਧੀ ਤੁਸੀਂ ਖਾ ਲਈ, ਤੁਸੀਂ ਨਹੀਂ ਖਾਧੀ ਉਹਨੇ ਖਾ ਲਈ। ਜਦੋਂ ਦੇਸ਼ ਦੇ ਵਿੱਚ ਇੰਨਾ ਕੁਝ ਹੋਈ ਜਾਂਦਾ ਫਿਰ ਪੰਜ ਸੱਤ ਹਜ਼ਾਰ ਦੇ ਸਮੋਸੇ ਤੇ ਕੇਕ ਵੀ ਚੱਲਣ ਦਿਓ। ਜੇ ਮੰਨ ਲਓ ਆਪਾਂ ਮੰਨੀਏ ਵੀ ਸੌ ਸਮੋਸਾ ਵੀ ਮੰਗਾਇਆ ਹੋਵੇ ਤੇ ਇੱਕ ਸਮੋਸੇ ਦੀ ਕੀਮਤ ਮੰਨ ਲਓ ਦੋ ਸੌ ਰੁਪਈਆ ਵੀ ਹੋਵੇ, ਜੇ ਆਪਾਂ ਵੱਡੇ ਰੈਸਟੋਰੈਂਟ ਦੇ ਵਿੱਚੋਂ ਲਿਆ, ਤੇ ਕੇਕ ਦੀ ਕੀਮਤ ਮੰਨ ਲਓ ਕਿਲੋ ਵਾਲੇ ਦੀ ਅਸੀਂ ਇੱਕ ਹਜ਼ਾਰ ਪੰਦਰਾਂ ਸੌ ਰੁਪਈਏ ਦਾ ਵੀ ਕਿਲੋ ਮੰਨੀਏ, ਤੇ ਭਾਈ ਇਹਦੇ ਵਿੱਚ ਕਿੰਨੀ ਕੁ ਵੱਡੀ ਗੱਲ ਆ ਵੀ ਭਾਈ ਪੰਜ ਹਜ਼ਾਰ ਕਰੋੜ ਦਾ ਘਾਟਾ ਪੈ ਗਿਆ। ਇੱਥੇ ਲੋਕ ਪੁਲ ਖਾ ਗਏ ਆ, ਇੱਥੇ ਦੇਸ਼ ਦੇ ਨੇਤਾ ਦਰਿਆ ਪੀ ਗਏ ਆ, ਇੱਥੇ ਦੇਸ਼ ਦੇ ਨੇਤਾ ਜਿਹੜੇ ਉਹ ਸੜਕਾਂ ਹੜੱਪ ਗਏ ਆ। ਭਾਰਤ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਉਹ ਨੇਤਾਵਾਂ ਦੇ ਢਿੱਡ ਦੇ ਵਿੱਚ ਬਣੀਆਂ, ਸੜਕ ਤੇ ਨਹੀਂ ਬਣੀਆਂ।
ਧਰਤੀ ਤੇ ਨਹੀਂ ਬਣੀਆਂ, ਕਿਉਂਕਿ ਉਹਨਾਂ ਨੇ ਬਣਾਈਆਂ ਹੀ ਨਹੀਂ। ਉਹਨਾਂ ਨੇ ਕਾਗਜ਼ੀ ਕਾਰਵਾਈ ਪੂਰੀ ਕਰਤੀ, ਬਾਕੀ ਕੰਮ ਸਾਰਾ ਆਪਦੇ ਢਿੱਡ ਦੇ ਵਿੱਚ ਗਿਆ। ਪਰ ਉਸ ਦੇਸ਼ ਦੇ ਵਿੱਚ ਜਿੱਥੇ ਰੁਪਈਆ ਤਾਂ ਆਉਂਦਾ ਤੇ ਥੱਲੇ ਆਉਂਦੇ ਤੁਹਾਡੇ ਕੋਲੇ ਪੰਜ ਪੈਸੇ ਰਹਿ ਜਾਂਦੇ, ਪਚਾਨਵੇਂ ਰਾਹ ਦੇ ਵਿੱਚ ਹੀ ਖੁਰਦ-ਬੁਰਦ ਹੋ ਜਾਂਦੇ ਆ, ਉੱਥੇ ਸਮੋਸਿਆਂ ਦੀ ਰਾਜਨੀਤੀ ਚੱਲ ਰਹੀ ਹੈ। ਦੁਰਫਿਟੇ ਮੂੰਹ, ਸਾਡੇ ਦੇਸ਼ ਦੇ ਵਿੱਚ ਸਮੋਸਿਆਂ ਦੀ ਰਾਜਨੀਤੀ ਵੀ ਚੱਲੂਗੀ। ਸੋ ਬੇਨਤੀ ਹੈ ਭਾਈ ਹਿਮਾਚਲ ਪ੍ਰਦੇਸ਼ ਦੇ ਮੰਤਰੀ ਸਾਹਿਬਾਨ ਨੂੰ ਵੀ, ਜਿਹੜੇ ਉੱਥੋਂ ਦੇ ਅਧਿਕਾਰੀ ਉਹਨਾਂ ਨੂੰ ਵੀ ਤੇ ਵਿਰੋਧੀ ਪਾਰਟੀਆਂ ਨੂੰ ਵੀ ਕਿ ਭਾਈ ਆਪਾਂ ਨੂੰ ਜੇਕਰ ਲੋਕਾਂ ਨੇ ਮੌਕਾ ਦਿੱਤਾ ਜਾਂ ਲੋਕਾਂ ਨੇ ਆਪਾਂ ਨੂੰ ਐਤਕੀ ਮੌਕਾ ਨਹੀਂ ਦਿੱਤਾ ਤੇ ਆਪਾਂ ਸਮੋਸਾ ਸੱਭਿਆਚਾਰ ਚੋਂ ਬਾਹਰ ਨਿਕਲ ਗਏ, ਸਮੋਸੇ ਦੇ ਉੱਤੇ ਰਾਜਨੀਤੀ ਨਾ ਕਰੀਏ। ਇਹ ਕੋਈ ਬਹੁਤਾ ਤਕੜਾ ਕਾਂਡ ਨਹੀਂ ਹੈਗਾ, ਇਹ ਤਾਂ ਦੋਵਾਂ ਮਿੰਟਾਂ ਦੀ ਗੱਲ ਆ ਵੀ ਭਾਈ ਇੱਥੇ ਰੱਖਿਆ ਸੀ ਡੱਬਾ, ਖਾਧੇ ਕਿਹਨੇ ਆ, ਤੂੰ ਖਾ ਲੈ ਭਾਈ, ਭਵਿੱਖ ਦੇ ਵਿੱਚ ਖਿਆਲ ਰੱਖਿਆ ਕਰ। ਯਾਰ ਦੱਸ ਦੇਈਦਾ ਹੁੰਦਾ, ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਖਵਾਉਣੇ ਸੀ, ਜੇ ਬਚ ਜਾਂਦੇ ਫਿਰ ਆਪਾਂ ਵੰਡ ਕੇ ਖਾ ਲੈਂਦੇ, ਗੱਲ ਤਾਂ ਸਿਰਫ ਇੰਨੀ ਆ। ਪਰ ਕਿਉਂਕਿ ਆਪਣੇ ਕੋਲੇ ਹੋਰ ਕੰਮ ਹੈ ਨਹੀਂ, ਕਿਉਂਕਿ ਮੁੱਦਾ ਬਹੁਤ ਵੱਡਾ ਬਣ ਗਿਆ, ਇਸ ਕਰਕੇ ਭਾਈ ਸਮੋਸਾ ਸਮੋਸਾ ਸਮੋਸਾ। ਮੈਂ ਤਾਂ ਨੈਸ਼ਨਲ ਮੀਡੀਆ ਦੇ ਵੱਲ ਵੀ ਹੈਰਾਨ ਆ। ਨੈਸ਼ਨਲ ਮੀਡੀਆ ਦੇ ਵੱਲੋਂ ਵੱਡੀਆਂ ਵੱਡੀਆਂ ਖਬਰਾਂ ਇਸ ਵਿਸ਼ੇ ਤੇ ਚਲਾਈਆਂ ਗਈਆਂ ਕਿ ਭਾਈ ਇਹ ਤਾਂ ਸਮੋਸਾ ਕਾਂਡ ਵਾਪਰ ਗਿਆ, ਸੀਐਮ ਸੁੱਖੂ ਕਾ ਸਮੋਸਾ ਕਾਂਡ, ਸੀਐਮ ਨੇ ਕਿਉਂ ਖਾਏ ਸਮੋਸੇ, ਸੀਐਮ ਕੇ ਜਾਣੇ ਕੇ ਬਾਅਦ ਕੀ ਪੈਦਾ ਹੁਆ, ਆ ਤਾਂ ਹੈਡਿੰਗ ਚੱਲ ਰਹੇ ਆ। ਵੈਸੇ ਇਹ ਸਮੋਸਾ ਹੁਣ ਹਿਮਾਚਲ 'ਚ ਪਹੁੰਚਿਆ, ਪਹਿਲਾਂ ਬਿਹਾਰ ਦੇ ਵਿੱਚ ਰਾਜਨੀਤੀ ਦਾ ਕੇਂਦਰ ਰਿਹਾ। ਤੁਹਾਨੂੰ ਚੇਤੇ ਹੋਣਾ ਜਦੋਂ ਲਾਲੂ ਪ੍ਰਸਾਦ ਯਾਦਵ ਦੀ ਪੂਰੀ ਚੜ੍ਹਾਈ ਹੁੰਦੀ ਸੀ, ਉਹ ਇਹ ਗੱਲ ਕਹਿੰਦੇ ਹੁੰਦੇ ਸੀ, ਜਬ ਤੱਕ ਰਹੇਗਾ ਸਮੋਸੇ ਮੇ ਆਲੂ, ਬਿਹਾਰ ਮੇ ਰਹੇਗਾ ਆਪਕਾ ਲਾਲੂ। ਪਰ ਹੁਣ ਉਹ ਗੱਲ ਨਹੀਂ, ਪਰ ਸਮੋਸੇ ਦੀ ਗੱਲ ਉਵੇਂ ਆ ਤੇ ਉਹ ਗੱਲ ਤੁਰਦੀ ਤੁਰਦੀ ਹਿਮਾਚਲ ਪ੍ਰਦੇਸ਼ ਦੇ ਵਿੱਚ ਆ ਗਈ ਆ। ਖੈਰ ਇਹ ਮੁੱਦੇ ਆ ਭਾਈ, ਸਾਡੇ ਦੇਸ਼ ਦੇ ਵਿੱਚ ਆਹ ਮੁੱਦੇ ਵੀ ਬਣਦੇ ਆ। ਮੈਨੂੰ ਇੱਕ ਵਾਰੀ ਪੁਰਾਣੀ ਗੱਲ ਚੇਤੇ ਆ ਗਈ, ਅਸੀਂ ਦਫ਼ਤਰ ਦੇ ਵਿੱਚ ਬੈਠੇ ਸੀ ਤੇ ਇੱਕ ਨਾਲ ਦੇ ਸਾਥੀ ਦਾ ਜਨਮ ਦਿਨ ਸੀ। ਅਸੀਂ ਆਪਦੇ ਸਤਿਕਾਰਯੋਗ ਸੇਵਾਦਾਰ ਵੀਰ ਨੂੰ, ਜਿਹੜਾ ਕਿ ਹੁਣ ਨਹੀਂ ਆ ਦੁਨੀਆ ਦੇ ਉੱਤੇ, ਉਹਨੂੰ ਕਿਹਾ ਜੀ ਕਿ ਬੰਦੇ ਗਿਣ ਲਾ ਤੇ ਬੰਦੇ ਗਿਣ ਕੇ ਤੇ ਭਾਈ ਤੂੰ ਸਮੋਸੇ ਲੈ ਆ। ਉਹਨੇ ਗਿਣੇ ਮੇਰਾ ਖਿਆਲ ਵੀ ਸਤਾਰਾਂ ਜਾਂ ਅਠਾਰਾਂ ਕੁੱਲ ਜਣੇ ਆ, ਤੇ ਭਾਈ ਅਸੀਂ ਉਹਨੂੰ ਪੈਸੇ ਜਮ੍ਹਾਂ ਕਰਵਾਤੇ ਵੀ ਭਾਈ ਮੇਰਾ ਖਿਆਲ ਵੀ ਉਦੋਂ ਪੰਜ ਕਿ ਛੇ ਰੁਪਏ ਦਾ ਸਮੋਸਾ ਹੁੰਦਾ ਸੀਗਾ, ਅਸੀਂ ਪੰਦਰਾਂ ਸੋਲਾਂ ਨਾਲ ਗੁਣਾ ਕਰਕੇ ਤੇ ਉਹਨੂੰ ਸਮੋਸਿਆਂ ਦੇ ਲਈ ਕਹਿਤਾ। ਲਓ ਜੀ ਅੱਧੇ ਘੰਟੇ ਬਾਅਦ ਉਹ ਸਮੋਸੇ ਲੈ ਕੇ ਆਇਆ ਤੇ ਸਮੋਸਾ ਵਿੱਚੋਂ ਇੱਕ ਘੱਟ ਨਿਕਲਿਆ, ਘੱਟ ਸੌਰੀ ਦੋ ਨਿਕਲੇ। ਅਸੀਂ ਆਖਿਆ ਵੀ ਗਿਣੇ ਨਹੀਂ ਸੀ ਬੰਦੇ? ਕਹਿੰਦਾ ਗਿਣੇ ਸੀ। ਅਸੀਂ ਆਖਿਆ ਫਿਰ ਘੱਟ ਕਿਉਂ ਆ? ਕਹਿੰਦਾ ਤੁਸੀਂ ਮੈਨੂੰ ਕਹਿਣਾ ਹੀ ਸੀ ਵੀ ਖਾ ਲਓ, ਤੇ ਫਿਰ ਮੈਂ ਉੱਥੇ ਹੀ ਖਾ ਆਇਆ ਆਪਦੇ ਹਿੱਸੇ ਦਾ। ਕਹਿੰਦਾ ਜੇ ਮੈਂ ਇੱਥੇ ਖਾਂਦਾ ਤੁਹਾਡੇ ਵਾਂਗੂ ਮੈਂ ਠੰਡਾ ਖਾਂਦਾ, ਤੁਸੀਂ ਤਾਂ ਠੰਡਾ ਖਾਣਾ ਹੀ ਸੀ ਪੰਦਰਾਂ ਸੋਲਾਂ ਬੰਦਿਆਂ ਨੇ, ਮੈਂ ਫਿਰ ਉੱਥੇ ਗਰਮ ਗਰਮ ਖਾ ਆਇਆ। ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ ਉਹਦੇ ਉੱਤੇ, ਕਿਉਂਕਿ ਸਾਡਾ ਯਾਰ ਸੀ, ਸਾਡਾ ਆਪਣਾ ਸੀ। ਅਸੀਂ ਆਖਿਆ ਕੋਈ ਗੱਲ ਨਹੀਂ ਯਾਰ, ਖਾਣ ਵਾਲੀ ਚੀਜ਼ ਆ, ਤੂੰ ਖਾ ਲਈ ਮੈਂ ਖਾ ਲਈ, ਫਿਰ ਕੀ ਹੋ ਗਿਆ। ਪਰ ਹਿਮਾਚਲ ਪ੍ਰਦੇਸ਼ ਦੇ ਵਿੱਚ ਨਹੀਂ ਭਾਈ ਐ ਸੋਚਦੇ, ਉੱਥੇ ਕਹਿੰਦੇ ਵੀ ਸਮੋਸਾ ਗਿਆ ਕਿੱਧਰ, ਕੇਕ ਗਿਆ ਕਿੱਧਰ, ਉੱਥੇ ਰੌਲੇ ਪੈ ਜਾਂਦੇ ਆ। ਰੌਲਾ ਐਡਾ ਵੱਡਾ ਪੈ ਗਿਆ ਵੀ ਸਾਡੇ ਵਰਗੇ ਸਧਾਰਨ ਲੋਕਾਂ ਦੀ ਸੋਚ ਤੋਂ ਬਾਹਰ ਦੀ ਗੱਲ ਹੋ ਗਈ ਆ ਵੀ ਭਾਈ ਯਾਰ ਭਾਰਤ ਦੇ ਵਿੱਚ ਬਾਕੀ ਤਾਂ ਮੁੱਦੇ ਖਤਮ ਹੋ ਗਏ, ਕੱਲਾ ਇੱਕ ਮੁੱਦਾ ਰਹਿ ਗਿਆ ਸੀ, ਆਪਾਂ ਖਿੱਚ ਗਏ ਉਸ ਮੁੱਦੇ ਨੂੰ, ਐ ਵੱਟ ਕੱਢ ਦਈਏ ਇਸ ਮੁੱਦੇ ਦੇ। ਤੇ ਵੈਸੇ ਯੂਪੀ ਦੇ ਵਿੱਚੋਂ ਵੀ ਖਬਰ ਆ ਗਈ ਇੱਕ, ਯੂਪੀ ਦੇ ਵਿੱਚ ਜਿਹੜਾ ਵਿਮਨ ਕਮਿਸ਼ਨ ਆ, ਜਿਹੜਾ ਮਹਿਲਾ ਕਮਿਸ਼ਨ, ਔਰਤ ਕਮਿਸ਼ਨ ਆ, ਉਹਦੇ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ। ਉਹ ਕਹਿੰਦੇ ਵੀ ਔਰਤਾਂ ਨੂੰ ਬੰਦੇ ਛੇੜਦੇ ਆ, ਤੇ ਇਹ ਗੱਲ ਬਿਲਕੁਲ ਕਹਿੰਦੇ ਬੰਦ ਕਰਨੀ ਆ। ਕਈ ਥਾਵਾਂ ਦੇ ਉੱਤੇ ਬਦਸਲੂਕੀ, ਬਦਤਮੀਜ਼ੀ ਕਰਦੇ, ਇਹ ਗੱਲ ਕਹਿੰਦੇ ਬਿਲਕੁਲ ਬੰਦ ਕਰਨੀ ਆ। ਪਤਾ ਕਿਵੇਂ? ਕਹਿੰਦੇ ਵੀ ਅਸਲ ਦੇ ਵਿੱਚ ਜਿੰਨੀਆਂ ਵੀ ਦਰਜੀ ਦੀਆਂ ਦੁਕਾਨਾਂ ਇੱਥੇ, ਜਿੰਨੀਆਂ ਵੀ ਟੇਲਰਿੰਗ ਸ਼ਾਪ ਆ, ਉਹਨਾਂ ਥਾਵਾਂ ਦੇ ਉੱਤੇ ਔਰਤ ਦਾ ਮੇਚਾ ਹੁਣ ਮਰਦ ਨਹੀਂ ਲਿਆ ਕਰੂਗਾ। ਨਾ ਭਾਵੇਂ ਕਿਸੇ ਨੇ ਕੋਈ ਪਜਾਮੀ ਸਮਾਉਣੀ ਹੈ ਤੇ ਭਾਵੇਂ ਕਿਸੇ ਨੇ ਸਲਵਾਰ ਤੇ ਭਾਵੇਂ ਕਿਸੇ ਨੇ ਕੁੜਤੀ ਸਮਾਉਣੀ ਹੈ ਤੇ ਭਾਵੇਂ ਕਿਸੇ ਨੇ ਕੋਈ ਹੋਰ ਚੀਜ਼, ਔਰਤਾਂ ਦਾ ਮੇਚਾ ਔਰਤ ਲਿਆ ਕਰੂਗੀ, ਮਰਦ ਨਹੀਂ। ਜਿਮ ਦੇ ਵਿੱਚ ਯੂਪੀ ਦੇ ਵਿੱਚ ਟ੍ਰੇਨਿੰਗ ਦੇ ਲਈ ਟ੍ਰੇਨਰ ਆ ਜਿਹੜਾ, ਉਹ ਮਰਦ ਨਹੀਂ, ਔਰਤ ਦੇ ਲਈ ਔਰਤ ਹੀ ਟ੍ਰੇਨਰ ਹੋਊਗੀ। ਉਹ ਕਹਿੰਦੇ ਭਾਈ ਅਸੀਂ ਔਰਤਾਂ ਨਾਲ ਵਧੀਕੀਆਂ ਘਟਾਉਣੀਆਂ। ਹਾਲਾਂਕਿ ਮੇਰੇ ਤਾਂ ਸਿਰ ਦੇ ਉੱਤੋਂ ਦੀ ਲੰਘ ਗਈ ਇਹ ਗੱਲ ਵੀ ਭਾਈ ਜੋ ਕੁਝ ਦੇਸ਼ ਦੇ ਵਿੱਚ ਵਾਪਰ ਰਿਹਾ, ਔਰਤ ਦੇ ਪ੍ਰਤੀ ਨਜ਼ਰੀਆ ਸੱਚਾ ਤੇ ਸੁੱਚਾ ਹੋਣਾ ਚਾਹੀਦਾ। ਮੇਚੇ ਲੈਣ ਦੇ ਨਾਲ ਕੋਈ ਬਦ ਬਦਸਲੂਕੀ ਨਹੀਂ ਹੁੰਦੀ। ਹਾਂ, ਕੋਈ ਹੋ ਸਕਦਾ ਮਨਚਲਾ ਹੋਵੇ, ਉਹ ਜਿਹੜਾ ਗਲਤ ਕੰਮ ਕਰੂਗਾ ਅੱਜ ਨਹੀਂ ਕੱਲ੍ਹ ਨੂੰ ਚਪੇੜੇ ਖਾ ਲੂਗਾ। ਪਰ ਗੱਲ ਇਹ ਵੀ ਭਾਈ ਦੇਖੋ, ਦੇਸ਼ ਦੇ ਵਿੱਚ ਔਰਤਾਂ ਨੂੰ ਸੁਰੱਖਿਅਤ ਕਰਨ ਦੇ ਲਈ ਉਪਰਾਲੇ ਕਿਹੜੇ-ਕਿਹੜੇ ਹੋ ਰਹੇ ਆ। ਉਪਰਾਲੇ, ਔਰਤਾਂ ਦਾ ਸਤਿਕਾਰ ਕਰੋ, ਸਨਮਾਨ ਕਰੋ, ਹਰ ਸੂਬੇ ਦੇ ਵਿੱਚ ਹੀ ਸਨਮਾਨ ਹੋਣਾ ਚਾਹੀਦਾ, ਸਮੇਂ ਦੀ ਲੋੜ ਤਾਂ ਇਹ ਆ। ਪਰ ਰਾਜਨੀਤੀ ਦੇ ਵਿੱਚ ਚੱਲੀ ਕੀ ਕੀ ਜਾਂਦਾ, ਸਾਡੇ ਦੇਸ਼ ਦੇ ਵਿੱਚ ਪ੍ਰਬੰਧ ਕਿਹੋ ਜਿਹੇ ਹੋ ਰਿਹਾ, ਕਿਤੇ ਸਮੋਸੇ ਦੀ ਗੱਲ, ਕਿਤੇ ਔਰਤਾਂ ਦੇ ਮੇਚੇ ਦੀ ਗੱਲ, ਕਿਤੇ ਕੋਈ ਗੱਲ ਤੇ ਕਿਤੇ ਕੋਈ ਗੱਲ, ਪਤਾ ਨਹੀਂ ਕੀ ਬਣੀ ਜਾਂਦਾ। ਪਤਾ ਨਹੀਂ ਅਸੀਂ ਆਹ ਕੁਝ ਕਰਕੇ ਵਿਦੇਸ਼ਾਂ ਦਾ ਮੁਕਾਬਲਾ ਕਰਨਾ।